ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦੇਣਾ ਪੰਜ ਪਿਆਰਿਆਂ ਦੇ ਵੱਲੋਂ ਪੰਥ ਤੇ ਕੀ ਅਸਰ ਪੈਂਦਾ?
ਪਹਿਲੀ ਗੱਲ ਤੇ ਜਥੇਦਾਰੀ ਹੈ, ਠੀਕ ਹੈ। ਇੱਕ ਇਹ ਜਥੇਦਾਰ ਹੈ ਨਹੀਂ, ਅਸੀਂ ਇਹਨੂੰ ਮੰਨਦੇ ਨਹੀਂ, ਰਘਬੀਰ ਸਿੰਘ ਨੂੰ ਮੰਨਦੇ ਹਾਂ, ਇਹਨੂੰ ਮੰਨਣੇ ਨਹੀਂ ਜਥੇਦਾਰ। ਇਹ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨ ਡਏ ਨੇ, ਤਮਾਸ਼ਾ ਥੋੜ੍ਹੀ ਆ, ਇਹਨਾਂ ਤਮਾਸ਼ਾ ਬਣਾਇਆ ਵਾ। ਇੱਥੇ ਜਦੋਂ ਕੋਈ ਹੁਕਮ ਜਾਰੀ ਕਰਤਾ ਜੀ ਇੱਥੇ ਆ ਜਾਓ, ਉੱਥੇ ਆ ਜਾਓ, ਇਹ ਕਿਹੜਾ ਕੰਮ ਹੈ? ਜੇ ਕਿਸੇ ਨੂੰ ਇਹ ਕਲੀਨ ਚਿੱਟ ਦਿੰਦਾ ਨਾ ਤੇ ਦਿੰਦਾ ਰਵੇ, ਇਹਦੀ ਕਲੀਨ ਚਿੱਟ ਕਿਤੇ ਵੈਲਿਡ ਨਹੀਂ ਹੈਗੀ। ਜੋ ਪੰਜ ਪਿਆਰਿਆਂ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੇਲੇ ਫੈਸਲਾ ਕੀਤਾ, ਉਹ ਬਿਲਕੁਲ ਦਰੁਸਤ ਕੀਤਾ। ਉਹਦੇ ਮੁਤਾਬਕ ਜਿਹੜਾ ਇਹ ਤਨਖਾਹੀਆ ਹੈ, ਤਨਖਾਹੀਏ ਵਾਸਤੇ ਕੋਈ ਜ਼ਰੂਰਤ ਨਹੀਂ ਹੈ ਕਿ ਕੋਈ ਪੇਸ਼ ਹੋਵੇ ਜਾਂ ਕੁਛ ਹੋਵੇ। ਲੇਕਿਨ ਇਹ ਚੀਜ਼ ਹੈਗੀ ਹੈ ਕਿ ਗੜਗੱਜ ਸਹੁੰ ਦੇ ਦਿਨ ਥੋੜ੍ਹੇ ਰਹਿ ਗਏ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਵਿਖੇ ਇੱਕ ਅਹਿਮ ਫੈਸਲਾ ਕੱਲ੍ਹ ਲਿਆ ਗਿਆ। ਉੱਥੋਂ ਦੇ ਪੰਜ ਪਿਆਰਿਆਂ ਦੀ ਇੱਕ ਇਕੱਤਰਤਾ ਹੋਈ ਹੈ ਤੇ ਇਸ ਇਕੱਤਰਤਾ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਤੋਂ ਇਲਾਵਾ ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਨੂੰ ਵੀ ਉੱਥੇ ਤਲਬ ਕੀਤਾ ਗਿਆ। ਇਸ ਅਹਿਮ ਮੁੱਦੇ ਦੇ ਉੱਪਰ ਅੱਜ ਅਸੀਂ ਗੱਲਬਾਤ ਕਰਾਂਗੇ ਸਿੱਖ ਡਾਕਟਰ ਗੁਰਵਿੰਦਰ ਸਿੰਘ ਸਮਰਾ ਹੋਣਾਂ ਦੇ ਨਾਲ, ਜਿਹੜੇ ਬਹੁਤ ਜਿਹੜਾ ਕਿ ਇਸ ਮਸਲੇ ਨੂੰ ਅਹਿਮ ਤੌਰ ਤੇ ਸਮਝਦੇ ਹਨ ਅਤੇ ਜੋ ਵੀ ਘਟਨਾਕ੍ਰਮ ਜਿਹੜਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਹੁੰਦਾ ਉਸ ਨੂੰ ਨਜ਼ਦੀਕੀ ਦੇ ਤੌਰ ਤੇ ਜਾਣਦੇ ਨੇ। ਡਾਕਟਰ ਸਾਹਿਬ, ਕੱਲ੍ਹ ਜੋ ਵੀ ਘਟਨਾਕ੍ਰਮ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦੇਣਾ ਪੰਜ ਪਿਆਰਿਆਂ ਦੇ ਵੱਲੋਂ, ਪੰਥ ਤੇ ਕੀ ਅਸਰ ਪੈਂਦਾ?
ਪਹਿਲੀ ਗੱਲ ਤੇ ਜਥੇਦਾਰੀ ਹੈ ਨਹੀਂ, ਠੀਕ ਹੈ। ਇੱਕ ਇਹ ਜਥੇਦਾਰ ਹੈ ਨਹੀਂ, ਅਸੀਂ ਇਹਨੂੰ ਮੰਨਦੇ ਨਹੀਂ, ਰਘਬੀਰ ਸਿੰਘ ਨੂੰ ਮੰਨਦੇ ਹਾਂ, ਇਹਨੂੰ ਮੰਨਣੇ ਨਹੀਂ ਜਥੇਦਾਰ। ਇੱਕ ਦੂਸਰੀ ਚੀਜ਼ ਇਹ ਆ ਕਿ ਇਹ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨ ਡਏ ਨੇ, ਤਮਾਸ਼ਾ ਥੋੜ੍ਹੀ ਆ, ਇਹਨਾਂ ਤਮਾਸ਼ਾ ਬਣਾਇਆ ਵਾ। ਇੱਥੇ ਜਦੋਂ ਕੋਈ ਹੁਕਮ ਜਾਰੀ ਕਰਤਾ ਜੀ ਇੱਥੇ ਆ ਜਾਓ, ਉੱਥੇ ਆ ਜਾਓ, ਇਹ ਕਿਹੜਾ ਕੰਮ ਹੈ? ਇਹ ਸਿਰਫ ਕਿਸੇ ਇੱਕ ਬੰਦੇ ਨੂੰ ਬਚਾਉਣ ਦੀ ਖਾਤਰ ਇਹ ਕੁਛ ਕਰਨ ਡਿਆ ਹੈਗਾ, ਪਰ ਇਹ ਕੰਮ ਹੋਣ ਨਹੀਂ ਦਿਆਂਗੇ, ਨਾ ਹੋਣ ਦਿਆਂਗੇ, ਨਾ ਹੋ ਸਕਦਾ, ਜੋ ਮਰਜ਼ੀ ਕਰ ਲੈ। ਜੇ ਕਿਸੇ ਨੂੰ ਇਹ ਕਲੀਨ ਚਿੱਟ ਦਿੰਦਾ ਨਾ ਤੇ ਦਿੰਦਾ ਰਵੇ, ਇਹਦੀ ਕਲੀਨ ਚਿੱਟ ਕਿਤੇ ਵੈਲਿਡ ਨਹੀਂ ਹੈਗੀ। ਜੋ ਪੰਜ ਪਿਆਰਿਆਂ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੇਲੇ ਫੈਸਲਾ ਕੀਤਾ, ਉਹ ਬਿਲਕੁਲ ਦਰੁਸਤ ਕੀਤਾ। ਉਹਦੇ ਮੁਤਾਬਕ ਜਿਹੜਾ ਇਹ ਤਨਖਾਹੀਆ ਹੈ, ਤਨਖਾਹੀਏ ਵਾਸਤੇ ਕੋਈ ਜ਼ਰੂਰਤ ਨਹੀਂ ਹੈ ਕਿ ਕੋਈ ਪੇਸ਼ ਹੋਵੇ ਜਾਂ ਕੁਛ ਹੋਵੇ। ਪਹਿਲਾਂ ਆਪਣਾ ਤਨਖਾਹੀਆ ਜਿਹੜਾ ਹੈਗਾ ਉਹਦੀ ਮਾਫੀ ਮੰਗੇ, ਸਾਰਾ ਕੁਛ ਕਰੇ। sukhbir singh badal ਉੱਥੇ ਪੇਸ਼ ਹੋਏ, ਕੋਈ ਪੰਜਾਂ ਪਿਆਰਿਆਂ ਦਾ ਫੈਸਲਾ ਹੈ ਔਰ ਇੱਕ ਤਖਤ ਦਾ ਫੈਸਲਾ ਹੈ, ਇੱਕ ਵਿਅਕਤੀ ਦਾ ਗੜਗੱਜ ਦਾ ਫੈਸਲਾ ਨਹੀਂ ਹੈਗਾ, ਔਰ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣਾ ਹੀ ਪਵੇਗਾ।
ਜੋ ਮਰਿਆਦਾ ਹੈਗੀ ਆ। ਜੇ ਨਹੀਂ ਪੇਸ਼ ਹੁੰਦੇ ਤੇ ਫਿਰ ਪਤਾ ਹੀ ਹੈ ਵੀ ਅੱਗੇ ਵੀ ਭਗੌੜੇ ਨੇ, ਕੀ ਪੰਥ ਤੋਂ ਪੰਥ ਦੀ ਵਰਤੋਂ ਕਰਦੇ ਆ, ਫਿਰ ਇਹਨਾਂ ਕਰਨੀ।
ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਸਿੱਖ ਪੰਥ ਦੇ ਵਿੱਚ ਇੱਕ ਸਤਿਕਾਰਤ ਅਹੁਦਾ ਹੈਗਾ ਔਰ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦੇਣਾ।
ਦੇਖੋ, ਜਦੋਂ ਅਸੀਂ ਗਲਤ ਕੰਮ ਕਰਾਂਗੇ, ਦੁਰਵਰਤੋਂ ਕਰਾਂਗੇ ਤਖਤ ਸਾਹਿਬ ਦੀ, ਤੇ ਸਾਨੂੰ ਤਨਖਾਹੀਆ ਕਰਾਰ ਦੇਣਾ ਹੀ ਦੇਣਾ, ਹੋਣਾ ਹੀ ਹੋਣਾ। ਤੁਸੀਂ ਹੋਵੋ, ਮੈਂ ਹੋਵਾਂ, ਇਹ ਕੋਈ ਵੀ ਹੋਵੇ ਜਥੇਦਾਰ, ਉਹਦੀ ਦੁਰਵਰਤੋਂ ਜਦੋਂ ਹੋਏਗੀ ਤੇ ਪੰਜ ਪਿਆਰੇ ਕਰਨਗੇ ਕਰਨਗੇ। ਤਖਤ ਸਾਹਿਬ ਦੇ ਪੰਜ ਪਿਆਰੇ ਪੂਰੇ ਹੱਕਦਾਰ ਨੇ, ਉਹ ਕਿਸੇ ਨੂੰ ਤਨਖਾਹੀਆ ਕਰ ਸਕਦੇ ਨੇ, ਹੋ ਸਕਦਾ ਕਹੋਗੇ ਇਹਨੇ ਆਦਮੀ ਨੇ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਹੈ।
ਪਰ ਜਿਸ ਤਰ੍ਹਾਂ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਾਂ ਹਜ਼ੂਰ ਸਾਹਿਬ ਤਖਤ, ਉਹਨਾਂ ਦਾ ਜਿਹੜਾ ਵਖਰੇਵੇਂ ਆ ਆਪਾਂ ਜਿਹੜੇ ਪੰਜਾਬ ਦੇ ਤਖਤਾਂ ਦੇ ਨਾਲ ਪਹਿਲਾਂ ਵੀ ਹੁੰਦੇ ਰਹੇ ਨੇ, ਕੀ ਇਹ ਕੋਈ ਜਿਹੜੇ ਫੈਸਲੇ ਕਿਤੇ ਰਾਜਨੀਤੀ ਤੋਂ ਪ੍ਰੇਰਿਤ ਨਹੀਂ?
ਨਹੀਂ, ਜਿਹੜਾ ਦੇਖੋ ਇਹਨੇ ਗੜਗੱਜ ਸਿੰਘ ਨੇ ਫੈਸਲਾ ਕੀਤਾ, ਉਹ ਤੇ ਸ਼ਰੇਆਮ ਜਿਹੜਾ ਸਾਨੂੰ ਪਤਾ ਹੈ ਵੀ ਕਿਸ ਗੱਲ ਤੇ ਕੀਤਾ, ਕਿਵੇਂ ਕੀਤਾ, ਚਲੋ ਮੀਡੀਆ 'ਚ ਅਸੀਂ ਨਹੀਂ ਦੱਸਦੇ ਹੈਗੇ, ਲੇਕਿਨ ਇਹ ਚੀਜ਼ ਹੈਗੀ ਹੈ ਕਿ ਗੜਗੱਜ ਸਹੁੰ ਦੇ ਦਿਨ ਥੋੜੇ ਰਹਿ ਗਏ। ਇਹ ਜਾਂ ਪਹਿਲਾਂ ਅਸਤੀਫਾ ਦੇਵੇ, ਤਨਖਾਹੀਆ ਉੱਥੇ ਹੋਇਆ, ਪੇਸ਼ ਹੋਵੇ, ਪੇਸ਼ ਹੋਣ ਤੋਂ ਬਾਅਦ ਫਿਰ ਦੇਖਾਂਗੇ ਜਿਹੜਾ ਤੂੰ ਫੈਸਲਾ ਕਰਦਾ ਹੈਗਾ। ਅਜੇ ਪਹਿਲਾਂ ਤੂੰ ਆਪਣਾ ਕਰ।
ਕਿਉਂਕਿ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਦੁਚਿੱਤੀ ਦੇ ਵਿੱਚ ਹੈਗੀਆਂ ਨੇ, ਉਹ ਕਹਿੰਦੀਆਂ ਨੇ ਕਿ ਇੱਕ ਪਾਸੇ ਪੰਜ ਪਿਆਰੇ ਸਾਹਿਬ ਜਿਹੜੇ ਨੇ ਉਹ ਸਤਿਕਾਰਤ ਹਸਤੀਆਂ ਹੁੰਦੀਆਂ ਨੇ ਪੰਥ ਦੇ ਵਿੱਚ, ਜਥੇਦਾਰ ਅਕਾਲ ਤਖਤ ਸਾਹਿਬ ਵੀ ਉਹ ਵੀ ਸਤਿਕਾਰਤ ਹਸਤੀ ਨੇ, ਤਾਂ ਹੁਣ ਜਿਹੜੀਆਂ ਸੰਗਤਾਂ ਨੇ ਉਹ ਕਿਸ ਨੂੰ ਸਹੀ ਮੰਨਣ?
ਸੰਗਤਾਂ ਜਿਹੜੀਆਂ ਮੰਨਦੀਆਂ ਪੰਜ ਪਿਆਰਿਆਂ ਨੂੰ ਸਹੀ ਹੈ, ਫੈਸਲਾ ਦਰੁਸਤ ਹੈ, ਫੈਸਲਾ ਉਹਨਾਂ ਪਹਿਲਾਂ ਕੀਤਾ। ਜੇਕਰ ਤੁਹਾਡੇ ਖਿਲਾਫ ਇਹਨਾਂ ਫੈਸਲਾ ਹੋਵੇ ਤਾਂ ਮੁੜ ਕੇ ਤੁਸੀਂ ਕਹੋ ਜੀ ਇੱਧਰ ਆ ਜਾਓ ਇੱਧਰ, ਉਹ ਮੰਨੀ ਥੋੜੀ ਗੱਲ ਜਾਂਦੀ ਹੈ। ਉਹ ਤਾਂ ਤੁਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਸੱਦਣ ਡਏ ਜੇ। ਪਹਿਲਾਂ ਤਨਖਾਹੀਆ ਕਰਾਰ ਹੋਏ ਹੋ, ਤਨਖਾਹੀਆ ਦੇ ਹੋਣ ਦੇ ਉੱਤੇ ਤੁਸੀਂ ਜਿਹੜਾ ਹੈਗਾ ਪਹਿਲਾਂ ਪੇਸ਼ ਹੋ ਪੰਜ ਪਿਆਰਿਆਂ ਦੇ, ਪੇਸ਼ ਹੋ ਕੇ ਤਨਖਾਹੀਆ ਜਿਹੜਾ ਮਾਫ ਕਰੋ, ਫਿਰ ਉਸ ਤੋਂ ਬਾਅਦ ਦੇਖਾਂਗੇ ਤੁਹਾਡਾ ਵੈਲ ਕੀ ਹੈਗਾ।
ਪਰ ਇਹਨਾਂ ਦੀ ਗਲਤੀ ਕੀ ਸੀ ਕਿ ਤਨਖਾਹੀਆ ਕਰਾਰ ਦੇ ਦਿੱਤਾ?
ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ, ਸਿੱਧੇ ਲਫ਼ਜ਼ਾਂ ਵਿੱਚ ਇਹ ਕਹਿ ਦਿਆਂ ਕਿ ਇਹਨੂੰ ਆਪਣੇ ਵਾਸਤੇ, ਰਾਜਨੀਤੀ ਵਾਸਤੇ, ਸਭ ਚੀਜ਼ਾਂ ਵਾਸਤੇ ਜਿਹੜਾ ਪਹਿਲਾਂ ਹੀ ਪਲਾਨ ਹੋਇਆ ਤੂੰ ਆਹ ਕੰਮ ਕਰਨਾ ਹੈਗਾ ਔਰ ਕਰ ਰਿਹਾ ਹੈਗਾ। ਜਿੱਦਾਂ ਨੂੰ ਰਾਜਨੀਤੀ ਕਹਿੰਦੇ ਵੀ ਇੱਦਾਂ ਕਰਦੇ, ਇੱਦਾਂ ਕਰਦੇ, ਕਰੀ ਜਾਂਦਾ ਹੈਗਾ।
ਜਿੱਦਾਂ ਕਿ ਇਹ ਵੀ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਇਹਨਾਂ ਨੇ ਉੱਥੋਂ ਦੀ ਜਿਹੜੀ ਤਖਤ ਦੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਤਲਬ ਕੀਤਾ ਸੀ ਜਥੇਦਾਰ ਸਾਹਿਬ ਨੇ, ਕਿ ਇਹ ਉਹਦਾ ਰਿਐਕਸ਼ਨ ਹੈਗਾ।
ਜਿਹੜਾ ਬੰਦਾ ਦੇਖੋ ਤਲਬ ਕੀਤਾ ਸੀ, ਜਦੋਂ ਤਲਬ ਕੀਤਾ ਤੇ ਪਹਿਲਾਂ ਪੇਸ਼ ਹੋਣ। ਇਹ ਜਦੋਂ ਬੰਦੇ ਨੇ ਤਲਬ ਕਰ ਲਿਆ, ਇਹ ਨਹੀਂ ਮੰਨਦੇ ਤੇ ਫਿਰ ਤਨਖਾਹੀਆ ਕਰਾਰ ਦੇਣਾ ਹੀ ਦੇਣਾ ਹੈਗਾ, ਇਹਨਾਂ ਦਾ ਫਰਜ਼ ਬਣਦਾ ਸੀ। ਇਹਨਾਂ ਨੇ ਕੀ ਕੀਤਾ, ਉਲਟਾ ਕਰ ਦਿੱਤਾ ਵੀ ਇਹ ਲਓ ਜੀ ਐਂ ਤਨਖਾਹੀਆ, ਉਹ ਤਨਖਾਹੀਆ ਕਰਾਰ ਦਿੱਤੇ ਬੰਦੇ ਨੂੰ ਕੀ ਹੱਕ ਹੈਗਾ?
ਕਿ ਤੁਹਾਨੂੰ ਵਿੱਚ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਪੋਸਟਾਂ ਪਾਉਂਦੇ ਕਿ ਜਿਹੜੇ ਪੰਜਾਬ ਤੋਂ ਬਾਹਰ ਤਖਤ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਕਮੇਟੀਆਂ ਨੇ ਉਹਨਾਂ ਦੇ ਵਿੱਚ ਉੱਥੋਂ ਦੀ ਜਾਂ ਦਖਲਅੰਦਾਜ਼ੀਆਂ ਵੱਧ ਗਈਆਂ ਹੈਗੀਆਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਤਾਂ ਜਿਹੜੇ ਉਹਨਾਂ ਦੇ ਰੂਲ ਨੇ ਉਹ ਸਾਰੇ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਵੱਖਰਾ ਵਾ ਬਣਿਆ ਹੋਇਆ, ਉਹਦੇ ਮੁਤਾਬਕ ਜਿਹੜਾ ਹੈਗਾ ਕੋਈ ਇਹੋ ਜਿਹੀ ਗੱਲ ਨਹੀਂ ਨਜ਼ਰ ਆਉਂਦੀ ਹੈਗੀ ਕਿ ਉਹਦੇ ਵਿੱਚ ਕੋਈ ਦੋ ਗਲਤ ਆਦਮੀ ਵੜ ਗਿਆ ਜਾਂ ਕੁਛ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਹੁਤ ਛੇਤੀ ਹੈ ਇਹ ਜਿਹੜਾ ਹੈਗਾ ਮੇਜਰ ਸਿੰਘ ਸੋਢੀ, ਮੈਂ ਆਪ ਅਸੀਂ ਜਾ ਰਹੇ ਹਾਂ ਪਟਨਾ ਸਾਹਿਬ, ਔਰ ਪਟਨਾ ਸਾਹਿਬ ਜਾ ਕੇ ਫਿਰ ਇਹ ਤਖਤ ਸੁਧਾਰਾਂਗੇ ਇਹਨਾਂ ਨੂੰ, ਉੱਦਾਂ ਨਹੀਂ ਸੁਧਰਨੇ, ਮੈਂ ਕਿਹਾ ਸੁਧਾਰ ਕੇ ਛੱਡਾਂਗੇ ਹੁਣ।
ਕਿਉਂਕਿ ਤਖਤਾਂ ਦੇ ਵਿੱਚ ਆਪਸੀ ਵਖਰੇਵੇਂ, ਦੁਨੀਆ ਦੇ ਵਿੱਚ ਜਿਹੜਾ ਕੌਮ ਦਾ ਮੈਸੇਜ ਉਹ ਚੰਗਾ ਨਹੀਂ ਜਾਂਦਾ।
ਦੇਖੋ, ਜਦੋਂ ਇੱਕ ਬੰਦਾ ਦੁਰਵਰਤੋਂ ਹੀ ਕਰਨ ਲੱਗ ਪਿਆ, ਚੰਗਾ ਮੈਸੇਜ ਕਿੱਥੇ ਜਾਏਗਾ? ਤੁਸੀਂ ਜੋ ਹੈਗਾ ਜੈਨੂਅਨ ਉਹਦੇ ਮੁਤਾਬਕ ਫੈਸਲਾ ਕਰੋ, ਸਹੀ ਕਰੋ। ਤੁਸੀਂ ਕਿਸੇ ਬੰਦੇ ਨੂੰ ਕਲੀਨ ਚਿੱਟ ਦੇਈ ਜਾਂਦੇ ਹੋ, ਕਿਸੇ ਨੂੰ ਸ਼ਾਮਲ ਕਰੀ ਜਾਂਦੇ ਹੋ, ਕਿਸੇ ਨੂੰ ਕੁਛ ਕਰੀ, ਤੁਹਾਨੂੰ ਕੀ ਅਧਿਕਾਰ ਪੰਜ ਪਿਆਰਿਆਂ ਤੋਂ ਫੈਸਲਾ ਕਰਨਾ? ਕੀ ਪੰਜ ਪਿਆਰਿਆਂ ਤੁਸੀਂ ਉੱਪਰ ਹੋ? ਇਹ ਪੰਜ ਪਿਆਰਿਆਂ ਦਾ ਪਹਿਲਾਂ ਦਾ ਫੈਸਲਾ, ਅੱਜ ਤੱਕ ਕੋਈ ਹੈ ਨਹੀਂਗਾ।
ਪਰ ਸੁਖਬੀਰ ਬਾਦਲ ਨੂੰ ਵੀ ਤਲਬ ਕਰਨਾ, ਉਹ ਵਿੱਚ ਕਿੱਥੋਂ ਆ ਗਏ?
ਸੁਖਬੀਰ ਬਾਦਲ ਇੰਟਰਫੀਰੈਂਸ ਕਰਦਾ ਸੀ। ਸੁਖਬੀਰ ਬਾਦਲ ਨੇ ਇਹਨੂੰ ਕਿਹਾ ਗੜਗੱਜ ਸਿੰਘ ਨੂੰ ਵੀ ਇਸ ਬਾਦਲ ਦੇ ਜਿਹੜਾ ਹੈਗਾ ਇਹਨੂੰ ਬਰੀ ਕਰਦੇ, ਉਹਨਾਂ ਨੂੰ ਤਨਖਾਹੀਆ ਕਰਦੇ, ਉਹਨਾਂ ਨੂੰ ਤਲਬ ਕਰ ਲਾ ਵੀ ਕਿਸ ਤਰ੍ਹਾਂ ਕਮੇਟੀ ਤੇ ਅਸੀਂ ਕਬਜ਼ਾ ਕਰੀਏ। ਇਹ ਆਪਣਾ ਬੰਦਾ ਪ੍ਰਧਾਨ ਬਣਾਉਣਾ ਚਾਹੁੰਦਾ ਸੀ ਸੁਖਬੀਰ, ਇਸੇ ਕਰਕੇ ਦੁਰਵਰਤੋਂ ਕੀਤੀ ਹੈ, ਦੁਰਵਰਤੋਂ ਕੀਤੀ ਸੁਖਬੀਰ ਨੂੰ ਤਲਬ ਕਰਾਂਗੇ, ਕਰਾਂਗੇ, ਕਿਉਂ ਨਹੀਂ ਕਰਾਂਗੇ।
ਪਰ ਹੁਣ ਜਿਹੜਾ ਇਹ ਜੋ ਵੀ ਘਟਨਾਕ੍ਰਮ ਹੋ ਰਿਹਾ ਪੰਥ ਦੇ ਵਿੱਚ, ਤਾਂ ਇਹ ਜਿਹੜੀਆਂ ਬਾਕੀ ਪੰਥਕ ਜਥੇਬੰਦੀਆਂ ਹੈਗੀਆਂ ਨੇ, ਸੰਤ ਮਹਾਂਪੁਰਸ਼ ਹੈਗੇ ਆ, ਜਾਂ ਪੰਥ ਦੀਆਂ ਜਿਹੜੀਆਂ ਸਤਿਕਾਰਤ ਹਸਤੀਆਂ ਨੇ, ਚਾਹੇ ਉਹ ਭਾਰਤ ਦੇ ਵਿੱਚ ਬੈਠੀਆਂ ਨੇ ਜਾਂ ਕੁਝ ਵਿਦੇਸ਼ਾਂ ਦੇ ਵਿੱਚ ਵੀ ਬੈਠੀਆਂ ਨੇ, ਉਹਨਾਂ ਨੂੰ ਕੀ ਕਦਮ ਹੁਣ ਚੁੱਕਣੇ ਚਾਹੀਦੇ ਨੇ ਕਿ ਤਖਤਾਂ ਦੇ ਵਿੱਚ ਆਪਸੀ ਟਕਰਾਅ ਨਾ ਹੋਵੇ?
ਨਹੀਂ, ਦੇਖੋ, ਸੰਗਤਾਂ ਜਿਹੜੀਆਂ ਨੇ ਉਹ ਸਾਰੀ ਗੱਲ ਸਮਝਦੀਆਂ ਨੇ ਕਿ ਪਟਨਾ ਸਾਹਿਬ ਦੇ ਜੋ ਤਖਤ ਦੇ ਪੰਜ ਪਿਆਰੇ ਨੇ ਉਹ ਪੂਰੀ ਤਰ੍ਹਾਂ ਜਿਹੜਾ ਹੈਗਾ ਕਿਸੇ ਵੀ ਚੀਜ਼ ਨੂੰ ਖਤਮ ਕਰ ਸਕਦੇ, ਕੋਈ ਫੈਸਲਾ ਲੈ ਸਕਦੇ ਆ। ਦੂਸਰੀ ਚੀਜ਼ ਇਹ ਹੈਗੀ ਕਿ ਜਦੋਂ ਫੈਸਲਾ ਲਿੱਤਾ ਗਿਆ ਵਾ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਤਲਬ ਕਰ ਲਓ ਜਾਂ ਕੁਛ ਕਰ ਲਓ, ਗੱਲ ਮੰਨਣ ਯੋਗ ਥੋੜ੍ਹੀ ਹੈਗੀ ਹੈ। ਇਹਦਾ ਮਤਲਬ ਤੇ ਸਪਸ਼ਟ ਜਦੋਂ ਤੁਹਾਨੂੰ ਤਨਖਾਹੀਆ ਦੇ ਦਿੱਤਾ, ਉਸ ਤੋਂ ਬਾਅਦ ਤੁਸੀਂ ਸੱਦਣ ਲੱਗ ਪਏ, ਕਰਨ ਲੱਗ ਪਏ, ਇਹ ਤੇ ਗੱਲਾਂ ਦੁਰਵਰਤੋਂ।
ਕੱਲ੍ਹ ਇੱਕ ਹੋਰ ਅਹਿਮ ਫੈਸਲਾ ਹੋਇਆ ਪੰਥ ਦੇ ਵਿੱਚ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਨੂੰ ਵੀ ਮਾਫੀ ਜਿਹੜੀ ਦਿੱਤੀ ਗਈ ਆ, ਉਹ ਪੇਸ਼ ਹੋਏ ਹੈਗੇ ਆ ਆਪਣੇ ਜਥੇਦਾਰ ਸਾਹਿਬ ਦੇ ਅੱਗੇ, ਅਕਾਲ ਤਖਤ ਸਾਹਿਬ ਦੇ, ਤੇ ਹੁਣ ਧਰਮ ਪ੍ਰਚਾਰ ਕਰਨਗੇ।
ਦੇਖੋ, ਇਹ ਮਾਮਲਾ ਜਿਹੜਾ ਹੈਗਾ ਉਹਨਾਂ ਦੇ ਨਾਲ ਸੰਬੰਧਿਤ ਆ। ਕੱਲ੍ਹ ਮੈਨੂੰ ਇੰਨਾ ਜ਼ਰੂਰ ਆ ਵੀ ਸਰਦਾਰ ਜੀ ਭਾਈ ਰਣਜੀਤ ਸਿੰਘ ਜੀ ਜਿਹੜੇ ਹੈਗੇ ਨੇ ਸਾਡੇ, ਉਹ ਆਏ ਨੇ, ਪੇਸ਼ ਵੀ ਹੋਏ ਨੇ, ਉਹਨਾਂ ਨੂੰ ਜੋ ਜਿਹੜਾ 500 ਰੁਪਏ ਦੇ ਕਰਨ ਦਾ ਕਿਹਾ, ਹੁਕਮ ਵੀ ਲਾਇਆ, ਉਹ ਲੱਗਾ ਹੋਇਆ। ਲੇਕਿਨ ਉਹਨਾਂ ਨੂੰ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਵੀ ਇਹ ਗੱਲ ਹੁਣ ਬੜੀ ਧਿਆਨ ਨਾਲ ਸੋਚਣੀ ਪਏਗੀ ਕਿ ਉਹਨਾਂ ਨੇ ਪ੍ਰਚਾਰ ਕਿਸ ਤਰ੍ਹਾਂ ਕਰਨਾ ਹੈ। ਦੂਸਰੀ ਗੱਲ ਇਹ ਆ ਵੀ ਇਹ ਬੰਦਾ ਜਿਹੜਾ ਹੈਗਾ ਕਿ ਇਹਨੂੰ ਮਾਫ ਕਿੱਦਾਂ ਕਰ ਸਕਦਾ ਜਿਹੜਾ ਤਨਖਾਹੀਆ ਹੈਗਾ? ਪਹਿਲਾਂ ਆਪਣੀ ਕੋਈ ਚੀਜ਼ ਤਾਂ ਦੂਰ ਕਰੇ, ਫੇਰ ਹੀ ਕਿਸੇ ਨੂੰ ਮਾਫ ਕਰੇ ਜਾਂ ਨਾ ਕਰੇ। ਉਹ ਤੇ ਪੋਲੀਟੀਕਲ ਆ, ਸਾਰਾ ਕੁਛ ਸਿਆਸੀ ਆ।
ਵੀ ਇਹਨੂੰ ਬਰੀ ਕਰਦੇ, ਇਹਨੂੰ ਆਹ ਕਰਦੇ, ਇਹਨੂੰ ਆਹ ਕਰਦੇ, ਹੋਰ ਕੁਝ ਨਹੀਂ ਹੈਗਾ।
ਤੁਹਾਡੇ ਵੀ ਕੱਲ੍ਹ ਇੱਥੇ ਬੜਾ ਵੱਡਾ ਪੰਥਕ ਇਕੱਠ ਹੋਇਆ ਰੰਗਰੇਟਾ ਜਥੇਬੰਦੀਆਂ ਦੇ, ਤੇ ਉਹਦੇ ਵਿੱਚ ਜਿੱਦਾਂ ਕਿ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸ਼ਹੀਦੀ ਪੁਰਬ ਮਨਾਇਆ ਜਾਣਾ ਹੈ, 350 ਸਾਲਾ ਸ਼ਤਾਬਦੀ ਸਮਾਗਮ, ਵੱਡੀ ਪੱਧਰ ਤੇ ਸਮਾਗਮ ਹੋਣੇ ਆ ਖਾਲਸੇ ਦੀ ਜਨਮ ਭੂਮੀ ਤੇ, ਤਾਂ ਇਹਦੇ ਵਿੱਚ ਵੀ ਵਖਰੇਵਾਂ ਹੋਣਾ ਕਿ ਐਸਜੀਪੀਸੀ ਵੱਲੋਂ ਅਲੱਗ ਸਮਾਗਮ, ਦਿੱਲੀ ਕਮੇਟੀ ਵੱਲੋਂ ਅਲੱਗ ਸਮਾਗਮ, ਹਰਿਆਣਾ ਕਮੇਟੀ ਵੱਲੋਂ ਅਲੱਗ ਸਮਾਗਮ, ਤੇ ਹੁਣ ਰੰਗਰੇਟਾ ਜਥੇਬੰਦੀਆਂ ਵੱਲੋਂ।
ਮੈਂ ਕਿਹਾ ਵੇਖਣ ਨੂੰ ਭਜਾਉਣੇ ਕਿੱਦਾਂ ਅਸੀਂ ਵੱਖ ਕਰਾਂਗੇ। ਦੇਖੋ, ਇਹਨਾਂ ਨੂੰ ਕਿਹਾ ਸੀਗਾ ਵੀ ਸਾਰੇ ਮਿਲ ਕੇ ਪ੍ਰੋਗਰਾਮ ਕਰੀਏ, ਬਹੁਤ ਚੰਗਾ ਲੱਗੇਗਾ, ਤਾਂ ਇੱਧਰ ਵੀ ਪੰਜਾਬ ਵਾਲੇ ਵੀ, ਹਰਿਆਣੇ ਵਾਲੇ, ਦਿੱਲੀ ਵਾਲੇ ਵੀ, ਸਾਰੇ ਮਿਲ ਕੇ ਕਰੀਏ। ਇਹ ਕਹਿੰਦੇ ਨਹੀਂ ਜੀ, ਅਸੀਂ ਤਾਂ ਆਪਣੇ ਕਰ ਲਏ, ਤੁਸੀਂ ਆਪਣੇ ਕਰ ਲਓ। ਫਿਰ ਕੱਲ੍ਹ ਜਿਹੜਾ ਜਿੰਨਾ ਵੀ ਰੰਗਰੇਟਾ ਹੈਗਾ ਜਥੇਬੰਦੀਆਂ ਨੇ ਸਾਰੀਆਂ ਇੱਥੇ ਇਕੱਠ ਹੋਇਆ, ਔਰ ਇਕੱਠ ਇੰਨਾ ਭਾਰੀ ਹੀ ਕਿ ਤੁਸੀਂ ਦੇਖਿਆ ਹੀ ਹੈਗਾ। ਉਹਦੇ ਵਿੱਚ ਕੱਲ੍ਹ ਫੈਸਲਾ ਲਿਆ ਗਿਆ, ਜੋ ਫੈਸਲੇ ਲਏ ਗਏ ਨੇ ਉਹਦੇ ਮੁਤਾਬਕ ਕੰਮ ਚੱਲੇਗਾ। 3 ਜਿਹੜੀ ਹੈਗੀ ਆਪਣੀ ਨਵੰਬਰ, ਉਹਦੇ ਵਿੱਚ ਜਿਹੜਾ ਹੈਗਾ 3 ਅਕਤੂਬਰ, 31 ਅਕਤੂਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ 2 ਤਰੀਕ ਨੂੰ, 2 ਅਕਤੂਬਰ ਨੂੰ ਇਹਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇੱਥੋਂ ਨਗਰ ਕੀਰਤਨ ਜਿਹੜਾ ਕੱਢਾਂਗੇ।
ਤੇ ਇਹ ਸਮਾਗਮ ਇੱਥੇ ਇਹਦਾ ਜਿਹੜਾ ਇਹਦੀ ਸਮਾਪਤੀ ਹੋਊਗੀ ਜਾਂ ਰੰਗਰੇਟਾ ਜਥੇਬੰਦੀਆਂ ਵੀ ਜਾਣਗੀਆਂ ਖਾਲਸੇ ਜਨਮ ਭੂਮੀ ਤੇ?
ਨਹੀਂ ਨਹੀਂ ਜੀ, ਇਹ ਤਾਂ ਇੱਕ 8 ਤਰੀਕ ਨੂੰ ਸ਼ੁਰੂਆਤ ਆ ਸਾਡੀ।
ਠੀਕ ਹੈ।
ਦੂਸਰਾ ਤਾਂ ਅਸੀਂ ਦਿੱਲੀ ਵੀ ਕਰਾਂਗੇ, ਦਿੱਲੀ ਤੋਂ ਮਾਰਚ ਵੀ ਕਰਾਂਗੇ, ਹਰ ਸਾਲ ਕਰਦੇ ਆਏ ਹਾਂ। ਅੱਜ 350 ਸਾਲ ਆ ਗਏ, ਇਹਨਾਂ ਨੂੰ ਚੇਤਾ ਆ ਗਿਆ, ਪਹਿਲਾਂ ਨਹੀਂ ਚੇਤਾ ਆ ਗਿਆ ਸੀ। ਸਿਰਫ ਇੱਕ ਅਸੀਂ ਮੇਜਰ ਸਿੰਘ ਸੋਢੀ ਦੇ ਅਸੀਂ ਜਿਹੜੇ ਕਰਦੇ ਸੀਗੇ, ਲੈ ਕੇ ਆਉਂਦੇ ਸੀ ਯਾਤਰਾ, ਭਾਵੇਂ ਥੋੜ੍ਹੇ ਸੀ, ਗਰੀਬ ਸੀ, ਜੋ ਮਰਜ਼ੀ ਸੀ, ਅਸੀਂ ਕਿਸੇ ਤਰ੍ਹਾਂ ਵੀ ਆਉਂਦੇ ਰਹੇ, ਚੱਲਦੀ ਰਹੀ ਯਾਤਰਾ। ਜੋ 350 ਸਾਲਾਂ ਤੁਸੀਂ ਆਣ ਕੇ ਬਹਿ ਗਏ, ਨਹੀਂ ਇਹ ਕਰਨੀ ਹੈ, ਫਿਰ ਅਸੀਂ ਕਿਹੜੇ ਘੱਟ ਆ ਵੀ। ਸਾਡੇ ਕੋਲ ਰੰਗਰੇਟਾ ਇੰਨਾ ਕੁ ਹੈਗਾ, ਸਾਡੇ ਕੋਲ ਆਦਮੀ ਦੀ ਕੋਈ ਕਮੀ ਨਹੀਂ, ਸਾਡੇ ਕੋਲ ਕੋਈ ਚੀਜ਼ ਦੀ ਕਮੀ ਨਹੀਂ, ਸਾਡੇ ਕੋਲ ਪੈਸੇ ਦੀ ਕਮੀ ਨਹੀਂ। ਫਿਰ ਅਸੀਂ ਕੋਈ ਇਹਨਾਂ ਦੇ ਥੱਲੇ ਕੇ ਚੰਦੇ ਜਿਹੜਾ ਸਾਨੂੰ ਕਹੇ ਤੁਸੀਂ ਆਪਣਾ ਕਰ ਲਓ। ਕਿੱਡੀ ਮਾੜੀ ਸੋਚ ਹੈ ਜਿਹਨੂੰ ਕਹਿਣਾ ਤੁਸੀਂ ਆਪਣਾ ਕਰ ਲਓ। ਤੇ ਕਰਾਂਗੇ ਹੁਣ।
ਜੀ, ਇਹ ਸਨ ਡਾਕਟਰ ਗੁਰਵਿੰਦਰ ਸਿੰਘ ਸਮਰਾ ਹੋਣੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਹੈਗਾ ਕਿ ਤਖਤ ਸ੍ਰੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਤਨਖਾਹੀਆ ਕਰਾਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੜਗੱਜ ਹੋਣਾਂ ਨੂੰ, ਉਹ ਜਿਹੜਾ ਫੈਸਲਾ ਆ ਉਹ ਬਿਲਕੁਲ ਦਰੁਸਤ ਹੈਗਾ ਤੇ ਉਹਨਾਂ ਨੇ ਇਸ ਫੈਸਲੇ ਦੇ ਉੱਪਰ ਮੋਹਰ ਲਾਈ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਕਰਤਾਰਪੁਰ।